ਹਾਂਜੀ, ਜਿਹੜੇ ਨਮਕ ਜ਼ਿਆਦਾ ਖਾਣ ਦੇ ਸ਼ੌਕੀਨ ਨੇ ਤਾਂ ਉਹ ਇਹ ਖਬਰ ਧਿਆਨ ਨਾਲ ਸੁਣ ਲੈਣ। ਜੇਕਰ ਤੁਹਾਡੀ ਦਾਲ ਸਬਜ਼ੀ ਵਿੱਚ ਘੱਟ ਨੂਣ ਹੁੰਦਾ ਤੇ ਤੁਸੀਂ ਨਮਕ ਦੀ ਹੋਰ ਡਿਮਾਂਡ ਕਰਦੇ ਹੋ ਤੇ ਥੁੰਨ ਕੇ ਨਮਕ ਹੋਰ ਪਾਉਣੇ ਹੋ, ਤਾਂ ਧਿਆਨ ਨਾਲ ਸੁਣ ਲਵੋ। ਭਾਰਤੀ ਖਾਣੇ ਦਾ ਸਵਾਦ ਨਮਕ ਤੋਂ ਬਿਨਾਂ ਅਧੂਰੇ ਮੰਨਦੇ ਨੇ, ਚਾਹੇ ਉਹ ਦਾਲ ਹੋਵੇ, ਚਾਹੇ ਹੋਵੇ ਸਬਜ਼ੀ, ਚਟਨੀ, ਨਮਕੀਨ, ਸਨੈਕਸ, ਹਰ ਚੀਜ਼ ਵਿੱਚ ਨਮਕ ਜ਼ਰੂਰੀ ਹੁੰਦਾ। ਪਰ ਤੁਹਾਡੇ ਖਾਣ ਨੂੰ ਸਵਾਦ ਦੇਣ ਵਾਲਾ ਨਮਕ ਤੁਹਾਡੀ ਸਿਹਤ ਲਈ ਬਹੁਤ ਜ਼ਿਆਦਾ ਖਤਰਨਾਕ ਹੋ ਸਕਦਾ। ਜੇਕਰ ਨਮਕ ਦਾ ਸੇਵਨ ਜ਼ਿਆਦਾ ਕੀਤਾ ਜਾਵੇ ਤਾਂ ਇਸ ਦਾ ਸਿੱਧਾ ਅਸਰ ਦਿਲ ਤੇ ਪੈ ਸਕਦਾ। ਡਾਕਟਰ ਦੱਸਦੇ ਨੇ ਕਿ ਨਮਕ ਦਾ ਜ਼ਿਆਦਾ ਸੇਵਨ ਹਾਈ ਬਲੱਡ ਪ੍ਰੈਸ਼ਰ ਨੂੰ ਵਧਾਉਂਦਾ, ਜੋ ਕਿ ਦਿਲ ਦੇ ਦੌਰੇ ਅਤੇ ਸਟ੍ਰੋਕ ਦਾ ਇੱਕ ਵੱਡਾ ਕਾਰਨ ਹੁੰਦਾ। ਜ਼ਿਆਦਾ ਨਮਕ ਖਾਣ ਦੀ ਇਹ ਛੋਟੀ ਜਿਹੀ ਆਦਤ ਵੱਡੇ ਖਤਰੇ ਦਾ ਕਾਰਨ ਬਣ ਸਕਦੀ ਆ। ਲੂਣ ਵਿੱਚ ਮੌਜੂਦ ਸੋਡੀਅਮ ਸਰੀਰ ਵਿੱਚ ਪਾਣੀ ਨੂੰ ਬਰਕਰਾਰ ਰੱਖਦਾ ਤੇ ਇਸ ਨਾਲ ਖੂਨ ਦੀ ਮਾਤਰਾ ਵੱਧ ਜਾਂਦੀ ਹੈ ਤੇ ਬਲੱਡ ਪ੍ਰੈਸ਼ਰ ਹਾਈ ਹੋ ਜਾਂਦਾ ਤੇ ਹਾਈ ਬੀਪੀ ਕਰਕੇ ਦਿਲ ਨੂੰ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ ਤੇ ਹੌਲੀ-ਹੌਲੀ ਦਿਲ ਦੇ ਕੰਮਕਾਰ ਨੂੰ ਕਮਜ਼ੋਰ ਕਰਦਾ। ਇਹ ਸਥਿਤੀ ਦਿਲ ਦੇ ਦੌਰੇ ਜਾਂ ਦਿਲ ਦੀ ਅਸਫਲਤਾ ਦਾ ਕਾਰਨ ਬਣ ਸਕਦੀ ਆ।